ਬਿਨਾਂ ਨੰਬਰੀ, ਤਾਂ ਬਿਨਾਂ ਨੰਬਰੀ ਮੋਟਰਸਾਈਕਲ ਵੀ ਹੈਗੇ ਨੇ, ਇਹਨਾਂ ਦੀ ਫੋਟੋ ਖਿੱਚ ਕੇ ਚਲਾਨ ਕਿਵੇਂ ਕੱਟਿਆ ਜਾਏਗਾ, ਤਾਂ ਗੱਲਬਾਤ ਕਰਦੇ ਹਾਂ ਸੂਰਜ ਜੀ ਨਾਲ। ਸੂਰਜ ਜੀ, ਤੁਸੀਂ ਫੋਟੋ ਖਿੱਚਦੇ ਹੋ, ਫੋਨ ਕੰਨ ਨੂੰ ਲੱਗਾ ਹੈ, ਚਲਾਨ ਕੱਟਦੇ ਹੋ।
ਸਰ। ਹਾਂਜੀ।
ਆਹ ਹੁਣ ਨੰਬਰ ਹੀ ਹੈ ਨਹੀਂ, ਇਹਨਾਂ ਦਾ ਕੀ ਕਰੋਗੇ?
ਇਹ ਸਰ, ਜਿਸ ਤਰ੍ਹਾਂ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਨੂੰ ਮੁੱਖ ਰੱਖਦੇ ਹੋਏ ਤੇ ਡੀਐਸਪੀ ਸਬ ਡਿਵੀਜ਼ਨ JALALABAD ਦੇ ਹੁਕਮਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਰੋਜ਼ਾਨਾ ਦੀ ਤਰ੍ਹਾਂ ਹਰੇਕ ਜਗ੍ਹਾ, ਜਿਸ ਤਰ੍ਹਾਂ ਬਾਜ਼ਾਰ ਦੇ ਵਿੱਚ ਆ, ਜੇ ਆਪਣਾ ਚੌਂਕ ਹੈ, ਲਾਈਟਾਂ ਵਾਲਾ ਚੌਂਕ ਹੈ, ਸ਼ਹੀਦ ਊਧਮ ਸਿੰਘ ਚੌਂਕ ਹੈ ਜਾਂ ਬਾਹਮਣੀ ਚੁੰਗੀ ਹੈ, ਅਸੀਂ ਅਲੱਗ-ਅਲੱਗ ਥਾਵਾਂ ਤੇ ਨਾਕੇ ਲਗਾ ਕੇ ਇਹ ਦੇਖਦੇ ਹਾਂ ਕਿ ਲੋਕ ਜਿਹੜੇ ਪਬਲਿਕ ਲੰਘਦੀ ਹੈ ਨਾ, ਉਹਨਾਂ ਨੇ ਜਿਹੜਾ ਫੋਨ ਇੱਕ ਟ੍ਰੈਂਡ ਬਣਾ ਰੱਖਿਆ, ਫੋਨ ਕੰਨ ਨੂੰ ਲਾਇਆ ਹੁੰਦਾ, ਇਹ ਨਹੀਂ ਦੇਖਣਾ ਕਿ ਉੱਥੇ ਰਸ਼ ਕਿੰਨਾ। ਫੋਨ ਸੁਣਨਾ ਪਬਲਿਕ ਵਾਸਤੇ ਜ਼ਰੂਰੀ ਹੋ ਗਿਆ, ਆਪਦੀ ਜ਼ਿੰਦਗੀ ਜ਼ਰੂਰੀ ਨਹੀਂ ਹੈਗੀ। ਜਦੋਂ ਅਸੀਂ ਫੋਨ ਸੁਣ ਰਹੇ ਹਾਂ, ਜਦੋਂ ਵੀ ਕਿਤੇ ਹਾਦਸਾ ਹੁੰਦਾ ਹੈ, 2-4 ਸਕਿੰਟ ਹੀ ਲੱਗਦੇ ਆ, 2-4 ਸਕਿੰਟਾਂ ਦੇ ਵਿੱਚ ਕੋਈ ਨਾ ਕੋਈ ਹਾਦਸਾ ਹੋ ਜਾਂਦਾ ਹੈ। ਇਸੇ ਚੀਜ਼ਾਂ ਨੂੰ ਰੋਕਣ ਵਾਸਤੇ ਅਸੀਂ ਸਾਰਾ ਦਿਨ ਬਾਜ਼ਾਰ ਦੇ ਵਿੱਚ ਵੀ ਘੁੰਮਦੇ ਹਾਂ, ਅਲੱਗ-ਅਲੱਗ ਥਾਵਾਂ ਤੇ ਨਾਕੇ ਵੀ ਲਾਉਂਦੇ ਹਾਂ। ਅਸੀਂ ਪਬਲਿਕ ਨੂੰ ਤਕਰੀਬਨ ਮੈਂ ਡੇਲੀ ਦਾ ਇੱਕ ਦੋ ਵਾਰ ਲਾਈਵ ਹੋ ਕੇ ਇਹੋ ਹੀ ਸਮਝਾਉਣਾ ਚਾਹੁੰਦਾ ਕਿ ਜਿਹੜਾ ਫੋਨ ਹੈ ਉਹ ਕੰਨ ਨੂੰ ਨਾ ਲਾਓ। ਜਿਹੜੀਆਂ ਸਰਕਾਰੀ ਨੰਬਰ ਪਲੇਟਾਂ ਨੇ ਉਹਨਾਂ ਨੂੰ ਜ਼ਰੂਰ ਲਗਾ ਕੇ ਰੱਖੋ, ਸਰਕਾਰੀ ਨੰਬਰ ਪਲੇਟਾਂ ਲਗਾਓ, ਜਿਹਦੇ ਨਾਲ ਸ਼ਹਿਰ ਦੇ ਵਿੱਚ ਹੋਣ ਵਾਲੀਆਂ ਵਾਰਦਾਤਾਂ ਉਹਨਾਂ ਨੂੰ ਆਪਾਂ ਰੋਕ ਸਕੀਏ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਮੇਰੇ ਕੋਲ ਹੀ ਦੋ ਮੋਟਰਸਾਈਕਲ ਖੜੇ ਨੇ, ਜਿਨ੍ਹਾਂ ਦਾ ਨਾ ਤਾਂ ਕੋਈ ਅੱਗੇ ਨੰਬਰ ਏ, ਪਿੱਛੋਂ ਉਹ ਵੱਢੇ ਹੋਏ ਨੇ। ਇੱਕ ਮੋਟਰਸਾਈਕਲ ਅਸੀਂ ਦਸ਼ਮੇਸ਼ ਨਗਰੀ ਦੀ ਗਲੀ ਚੋਂ ਚੱਕ ਕੇ ਲਿਆਂਦਾ, ਜਿਹਦਾ ਕੋਈ ਵਾਰਸ ਨਹੀਂ ਬਣਿਆ ਜੀ। ਜਿਹਦਾ ਨੰਬਰ, ਜਿਹੜਾ ਚੈਸੀ ਨੰਬਰ ਹੈ, ਉਹ ਵੀ ਰਗੜਿਆ ਹੋਇਆ ਹੈ, ਚੈਸੀ ਨੰਬਰ ਵੀ ਰਗੜਿਆ ਹੋਇਆ ਹੈ, ਜਿਹੜਾ ਇੰਜਨ ਨੰਬਰ ਹੈ ਉਹ ਵੀ ਪੂਰਾ ਟਰੇਸ ਨਹੀਂ ਹੋ ਰਿਹਾ। ਇਹਦੇ ਨਾਲ ਇਸ ਚੀਜ਼ ਦਾ ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਜਿਹੜਾ ਚਲਾਨ ਹੈ ਉਹ ਕਿਸ ਚੀਜ਼ ਦਾ ਕੱਟਿਆ ਜਾਵੇ। ਜਾਂ ਮੰਨ ਕੇ ਚੱਲੋ ਇਸ ਨੂੰ ਜੇਕਰ ਆਪਾਂ ਟਰੇਸ ਕਰਦੇ ਹਾਂ, ਟਰੇਸ ਕਰਨ ਤੋਂ ਜੇਕਰ ਇਹਦਾ ਚੈਸੀ ਨੰਬਰ ਹੋਵੇ ਤੇ ਚੈਸੀ ਨੰਬਰ ਤੋਂ ਇਹ ਟਰੇਸ ਹੋ ਸਕਦਾ ਹੈ ਵੀ ਇਹਦਾ ਜਿਹੜਾ ਅਸਲ ਮਾਲਕ ਕੌਣ ਹੈ। ਜਿਸ ਤਰ੍ਹਾਂ ਪਰਲੇ ਪਾਸੇ ਆਪਣੇ ਸਪਲੈਂਡਰ ਮੋਟਰਸਾਈਕਲ ਖੜਾ ਹੈ, ਉਹਦਾ ਚੈਸੀ ਨੰਬਰ ਹੈਗਾ। ਚੈਸੀ ਨੰਬਰ ਤੋਂ ਜਦੋਂ ਅਸੀਂ ਟਰੇਸ ਕੀਤਾ ਹੈ, ਟਰੇਸ ਕਰਨ ਦੇ ਵਿੱਚ ਜਿਹੜਾ ਇਹਦਾ ਐਡਰੈਸ ਹੈ ਐਮਸੀ ਕਲੋਨੀ ਫਾਜ਼ਿਲਕਾ, ਜਿਹੜਾ ਅਸਲ ਮਾਲਕ ਹੈ ਉਹਦਾ ਐਮਸੀ ਕਲੋਨੀ ਫਾਜ਼ਿਲਕਾ ਦਾ ਆਉਂਦਾ ਹੈ। ਅਸੀਂ ਇੱਕ ਦਿਨ ਇੱਕ ਦੇ ਦਿਨ ਤੱਕ ਉਹਨਾਂ ਨਾਲ ਰਾਬਤਾ ਜੋੜ ਕੇ ਉਹਨਾਂ ਨੂੰ ਪੁੱਛਦੇ ਹਾਂ ਵੀ ਇਹ ਮੋਟਰਸਾਈਕਲ ਉਹਨਾਂ ਦਾ ਚੋਰੀ ਹੋਇਆ ਹੈ ਜਾਂ ਉਹਨਾਂ ਨੇ ਵੇਚਿਆ ਹੋਇਆ ਹੈ। ਇਸ ਕਰਕੇ ਇਹਨਾਂ ਮੋਟਰਸਾਈਕਲਾਂ ਦਾ ਚਲਾਨ ਕਰਨਾ ਸਾਨੂੰ ਇਹੋ ਹੀ ਮੁਸ਼ਕਲ ਹੋਇਆ ਖੜਾ ਹੈ ਵੀ ਇਹਨਾਂ ਦਾ ਚਲਾਨ ਕੀ ਕੀਤਾ ਜਾਵੇ।
ਸੂਰਜ ਜੀ, ਇੱਕ ਦੋ ਮਾਮਲੇ ਸਾਹਮਣੇ ਆਏ ਆ, ਬੰਦੇ ਕਹਿੰਦੇ ਵੀ ਅਸੀਂ ਜਦੋਂ ਟਰਾਂਸਫਰ ਵਹੀਕਲ ਵੇਚਿਆ, ਟਰਾਂਸਫਰ ਕਰਾਉਣ ਗਏ ਤਾਂ ਉੱਥੇ ਜਾ ਕੇ ਪਤਾ ਲੱਗਾ ਕਿ 5000 ਦਾ ਚਲਾਨ ਕੱਟਿਆ ਹੋਇਆ।
ਸਰ, ਇਹੋ ਚੀਜ਼ ਹੀ ਆਪਾਂ ਦੇਖ ਰਹੇ ਹਾਂ ਨਾ, ਜਿਸ ਤਰ੍ਹਾਂ ਤੁਸੀਂ ਦੇਖਿਆ ਹੀ, ਆਪਾਂ ਫੋਟੋ ਖਿੱਚੀਆਂ ਨੇ, ਤੁਸੀਂ ਸਾਹਮਣੇ ਖੜੇ ਸੀ, ਜਿਹੜੇ ਨੇ ਲੋਕ ਲੰਘਦੇ ਨੇ ਉਹਨਾਂ ਨੇ ਫੋਨ ਕੰਨ ਨੂੰ ਲਾਇਆ। ਜਦੋਂ ਆਪਾਂ ਇਹਦੀ ਫੋਨ ਦੀ ਫੋਟੋ ਖਿੱਚ ਲੈਂਦੇ ਆ ਜੀ, ਇਹਦਾ 5000 ਰੁਪਏ ਦਾ ਚਲਾਨ, ਠੀਕ ਹੈ। ਹੁਣ ਉਹ ਇੰਨਾ ਫਾਸਟ ਜਾ ਰਿਹਾ, ਉਹਨੂੰ ਜੇ ਆਪਾਂ ਰੋਕਣ ਦੀ ਕੋਸ਼ਿਸ਼ ਕਰਦੇ ਆ, ਡਿੱਗ ਵੀ ਸਕਦਾ ਹੈ, ਡਿੱਗ ਕੇ ਸੱਟ ਵੀ ਲੱਗ ਸਕਦੀ ਹੈ। ਉਹ ਬਾਅਦ ਵਿੱਚ ਗੱਲ ਇਹ ਆ ਜਾਂਦੀ ਹੈ ਵੀ ਪੁਲਿਸ ਨੇ ਇਹਨਾਂ ਨੂੰ ਇਹ ਗਲਤ ਇਸ਼ਾਰਾ ਦਿੱਤਾ ਤੇ ਤਾਂ ਇਹ ਡਿੱਗ ਕੇ ਇਹਨੂੰ ਸੱਟ ਲੱਗ ਗਈ। ਉਹਦੇ ਕਰਕੇ ਜਿਹੜਾ ਅੱਜ ਕੱਲ੍ਹ ਦਾ ਮਾਹੌਲ ਹੈ ਜੀ, ਅੱਜ ਕੱਲ੍ਹ ਦੇ ਮਾਹੌਲ ਦੇ ਵਿੱਚ ਆਪਾਂ ਨੂੰ ਕਿਸੇ ਨੂੰ ਰੋਕਣ ਦੀ ਲੋੜ ਹੀ ਨਹੀਂ ਪੈਂਦੀ। ਜੇ ਉਹਨਾਂ ਨੇ ਫੋਨ ਕੰਨ ਨੂੰ ਲਾਇਆ ਹੈ ਤੇ ਉਹਦੀ ਫੋਟੋ ਖਿੱਚੋ, ਫੋਟੋ ਖਿੱਚਣ ਤੋਂ ਬਾਅਦ ਈ ਚਲਾਨ ਜਿਹੜਾ ਹੈ ਉਹਦਾ ਕਰ ਦਿਓ। ਉਹ ਜਿਹੜਾ ਈ ਚਲਾਨ ਦਾ ਜਿਹੜਾ ਮੈਸੇਜ ਹੈ, ਉਹਨਾਂ ਦੇ ਫੋਨ ਤੇ ਚੱਲ ਜਾਣਾ। ਜਿਹੜਾ ਜਿਸ ਤਰ੍ਹਾਂ JALALABAD ਦੇ ਵਿੱਚ ਡੀਲਰ ਬੈਠੇ ਨੇ, ਜਿਹੜੇ ਡੀਲਰ ਨੇ ਤਕਰੀਬਨ ਉਹ ਬਾਹਰ ਦੇ ਨੰਬਰ ਦੇ ਹੀ ਵਹੀਕਲ ਖਰੀਦ ਕੇ ਲਿਆ ਰਹੇ ਨੇ। ਅਸੀਂ ਕਈ ਵਾਰ ਉਹਨਾਂ ਨੂੰ ਇਹੋ ਹਦਾਇਤ ਕੀਤੀ ਹੈ ਵੀ ਜਿਹੜੇ ਤੁਸੀਂ ਵਹੀਕਲ ਲਿਆ ਕੇ JALALABAD ਸ਼ਹਿਰ ਦੇ ਵਿੱਚ ਵੇਚ ਰਹੇ ਆ, ਉਹਨਾਂ ਨੂੰ ਪਹਿਲਾਂ ਹੀ ਚੈੱਕ ਕੀਤਾ ਜਾਵੇ ਕਿ ਕਿਸੇ ਵੀ ਗਰੀਬ ਪਰਿਵਾਰ ਦਾ ਕੋਈ ਇਦਾਂ ਦਾ ਨੁਕਸਾਨ ਨਾ ਹੋ ਜੇ ਕਿ ਮੰਨ ਕੇ ਚਲੋ ਓਨੇ ਦਾ ਵਹੀਕਲ ਨਾ ਹੋਵੇ ਕਿ ਜਿੰਨੇ ਦਾ ਇਹ ਉਹਦੇ ਤੇ ਚਲਾਨ ਹੋ ਜਾਏ।
ਉਹੀ ਗੱਲ
ਪਿੱਛੇ ਜੇ ਆਪਾਂ ਇੱਕ ਲਮੋਚੜ ਕਲਾਂ ਦਾ ਸੁਣਿਆ ਸੀ ਕਿ ਜਿਹੜਾ ਉਹਨਾਂ ਦਾ ਚਲਾਨ ਹੈ, ਮੋਟਰਸਾਈਕਲ ਪਿੰਡ ਦੇ ਵਿੱਚ ਖੜਾ ਹੈ ਤੇ ਜਿਹੜਾ ਚਲਾਨ ਹੈ ਚੰਡੀਗੜ੍ਹ ਹੋ ਰਿਹਾ, ਉਹ ਕੱਲ ਫਿਰ ਹੋ ਗਿਆ।
ਅੱਛਾ।
ਉਹ ਕੱਲ ਦੁਬਾਰਾ ਫਿਰ ਚਲਾਨ ਹੋ ਗਿਆ।
ਉਹਨਾਂ ਦਾ ਹੀ?
ਉਹ ਕਸ਼ਮੀਰ ਲਾਲ ਜੀ ਇੱਥੇ ਕੱਲ ਮੇਰੇ ਕੋਲੇ ਫਿਰ ਆਏ, ਕਹਿਣ ਲੱਗੇ ਜੀ ਇਸ ਇਸ ਤਰ੍ਹਾਂ ਜੀ ਸਾਡਾ ਜਿਹੜਾ ਵਹੀਕਲ ਹੈ ਫਿਰ ਚਲਾਨ ਹੋ ਗਿਆ। ਮੈਂ ਉਹਨਾਂ ਨੂੰ ਇਹੋ ਹੀ ਦੱਸਿਆ ਜੀ, ਮੈਂ ਕਿਹਾ ਜੀ ਤੁਸੀਂ ਜਿਹੜੀ ਵੀ ਕੋਈ ਕਾਰਵਾਈ ਕਰਨੀ ਹੈ, ਚੰਡੀਗੜ੍ਹ ਟਰੈਫਿਕ ਪੁਲਿਸ ਨੂੰ ਕਹੋ ਜਾਂ ਜਿਹੜੇ ਸਾਡੇ ਕੋਈ ਸੀਨੀਅਰ ਅਫਸਰ ਟਰੈਫਿਕ ਦੇ ਐਸਪੀ ਲੱਗੇ ਨੇ ਜਾਂ ਐਸਐਸਪੀ ਲੱਗੇ ਨੇ, ਉਹਨਾਂ ਨੂੰ ਇਸ ਬਾਰੇ ਦੱਸੋ, ਤਾਂ ਹੀ ਉਹ ਜਿਹੜਾ ਹੈ ਵਹੀਕਲ ਜਿਹੜਾ ਫੜਿਆ ਜਾ ਸਕਦਾ ਹੈ। ਆਪਣੇ JALALABAD ਦੇ ਵਿੱਚ ਹੀ ਇਹੋ ਜਿਹੇ ਕਈ ਵਹੀਕਲ ਚੱਲ ਰਹੇ ਨੇ ਕਿ ਜਿਨ੍ਹਾਂ ਨੂੰ ਨੰਬਰ ਗਲਤ ਲੱਗੇ।
ਅੱਛਾ ਸੂਰਜ ਜੀ, ਚਲਾਨ ਤੁਸੀਂ ਮੋਬਾਈਲ ਸੁਣਨ ਤੇ ਕਰ ਰਹੇ ਹੋ।
ਹਾਂਜੀ।
ਇਸ ਤੋਂ ਇਲਾਵਾ ਜਿਹੜੇ ਹੈਗੇ ਉਹ ਚਲਾਨ ਕਿਹੜੇ ਕਿਹੜੇ ਆ, ਕਿੰਨੇ ਦੇ ਆ? ਆਨਲਾਈਨ ਜਿਹੜੇ ਈ ਚਲਾਨ ਹੋ ਸਕਦੇ ਆ?
ਜਿਸ ਤਰ੍ਹਾਂ ਜਿਹੜਾ ਈ ਚਲਾਨ ਹੈ, ਜਿਸ ਤਰ੍ਹਾਂ ਤੁਸੀਂ ਆਪਾਂ ਦੇਖਿਆ ਮੋਬਾਈਲ ਫੋਨ ਹੈ ਜੀ, ਇਹਦਾ 5000 ਦਾ ਚਲਾਨ ਹੈ।
ਹਾਂਜੀ।
ਇਹਨੂੰ GST ਪਾ ਕੇ 5500, 6000, 55, 5600 ਦਾ ਚਲਾਨ ਬਣ ਜਾਂਦਾ ਜੀ। ਜਿਸ ਤਰ੍ਹਾਂ ਮੰਨ ਕੇ ਚੱਲੋ ਸੀਟ ਬੈਲਟ ਹੈ, ਸੀਟ ਬੈਲਟ ਦਾ 1000 ਰੁਪਏ ਦਾ ਚਲਾਨ ਹੈ ਜੀ। 1000 ਰੁਪਏ ਦਾ ਚਲਾਨ ਉਹ ਤਾਂ ਹੈ ਵੀ ਜੇਕਰ ਤੁਹਾਡੇ ਕੋਲੇ ਡਰਾਈਵਰੀ ਲਾਇਸੈਂਸ ਹੈਗਾ ਤਾਂ। ਜੇਕਰ ਤੁਹਾਡੇ ਕੋਲ ਡਰਾਈਵਰੀ ਲਾਇਸੈਂਸ ਹੈਗਾ, ਉਹਨੂੰ 3 ਮਹੀਨੇ ਵਾਸਤੇ ਸਸਪੈਂਡ ਕੀਤਾ ਜਾਣਾ ਜੀ ਆਰਟੀਓ ਦਫ਼ਤਰ ਵੱਲੋਂ ਕਿ ਤੁਸੀਂ 3 ਮਹੀਨੇ ਵਾਸਤੇ ਕੋਈ ਵੀ ਵਹੀਕਲ ਨਹੀਂ ਚਲਾ ਸਕਦੇ।
ਨਹੀਂ ਚਲਾ ਸਕਦੇ।
ਉਸ ਤੋਂ ਇਲਾਵਾ ਜਿਸ ਤਰ੍ਹਾਂ ਹੈਲਮਟ ਹੈ ਜੀ, ਹੈਲਮਟ ਦਾ ਵੀ 1 ਮਹੀਨੇ ਦਾ 1000 ਰੁਪਏ ਦਾ ਚਲਾਨ ਹੈ। ਉਹਦੇ ਵਿੱਚ ਵੀ ਜਿਹੜਾ ਤੁਹਾਡਾ ਡਰਾਈਵਰੀ ਲਾਇਸੈਂਸ ਹੈ ਜੀ, ਉਹ 3 ਮਹੀਨੇ ਵਾਸਤੇ ਸਸਪੈਂਡ ਕੀਤਾ ਜਾਂਦਾ। ਜੇ ਦੁਬਾਰਾ ਚਲਾਨ ਹੁੰਦਾ ਤੇ ਉਹ ਡਬਲ ਦਾ ਹੋਊਗਾ, ਨਾ ਕਿ ਉਹ ਮੰਨ ਕੇ ਚੱਲੋ ਘੱਟ ਕੇ ਹੋਊਗਾ।
ਯਾਨੀ ਕਿ ਜੇ ਡਰਾਈਵਰ ਸਸਪੈਂਡ ਹੈ, ਤਾਂ ਫਿਰ ਤੁਸੀਂ ਉਲੰਘਣਾ ਕਰਦੇ ਹੋ ਟ੍ਰੈਫਿਕ ਰੂਲਾਂ ਦੀ, ਤਾਂ ਡਬਲ ਚਲਾਨ।
ਹਾਂਜੀ। ਹਾਂਜੀ, ਡਬਲ ਚਲਾਨ ਹੋਊਗਾ। ਤੇ ਜਿਸ ਤਰ੍ਹਾਂ ਅਸੀਂ ਬਾਜ਼ਾਰ ਦੇ ਵਿੱਚ ਜਾਂਦੇ ਆ ਤੇ ਦੇਖਦੇ ਆ ਕਿ ਜਿਹੜੇ ਲੋਕ ਬਾਹਰ ਦੇ ਪਬਲਿਕ ਦੇ ਲੋਕ ਆਉਂਦੇ ਨੇ, ਉਹ ਵਿਚਾਲੇ ਹੀ ਵਹੀਕਲ ਖੜਾ ਕਰਕੇ ਤੇ ਦੁਕਾਨਾਂ ਦੇ ਵਿੱਚ ਸਮਾਨ ਲੈਣ ਚੱਲ ਜਾਂਦੇ ਆ।
ਉਹਦਾ ਕਿੰਨੇ ਦਾ ਚਲਾਨ ਹੈ?
ਉਹਦਾ 500 ਰੁਪਏ ਦਾ ਜੀ, ਜਿਹੜਾ ਰੋਂਗ ਪਾਰਕਿੰਗ ਦਾ ਚਲਾਨ।
ਰੋਂਗ ਪਾਰਕਿੰਗ 500 ਰੁਪਏ।
500 ਰੁਪਏ ਦਾ ਜੀ।
ਉਹਦੇ ਵਾਸਤੇ ਵੀ ਫੋਟੋ ਖਿੱਚਣੀ ਇਕੱਲੀ?
ਹਾਂਜੀ, ਇਕੱਲੀ ਫੋਟੋ ਹੀ ਖਿੱਚਣੀ ਹੈ ਜੀ। ਆਪਾਂ ਹੁਣ ਦੇਖਦੇ ਆ, ਜੇ ਆਪਾਂ ਬਾਜ਼ਾਰ ਦੇ ਵਿੱਚ ਚੱਲੇ ਆ, ਵਹੀਕਲ ਵਿਚਾਲੇ ਖੜਾ ਜੀ, ਆਪਾਂ ਉਹਨੂੰ ਕਿੱਥੇ ਦੇਖਾਂਗੇ ਵੀ ਉਹ ਜਿਹੜਾ ਵਹੀਕਲ ਖੜਾ ਕਰਕੇ ਉਹ ਕਿਹੜੀ ਦੁਕਾਨ ਵਿੱਚ ਗਿਆ ਜੀ। ਇਸ ਕਰਕੇ ਨਾ ਵੀ ਜਿਹੜੇ ਅੱਜ ਕੱਲ੍ਹ ਜੇ ਆਨਲਾਈਨ ਚਲਾਨ ਨੇ, ਈ ਚਲਾਨ ਨੇ, ਜੇ ਉਹਦੀ ਫੋਟੋ ਖਿੱਚਣੀ ਹੈ, ਫੋਟੋ ਖਿੱਚ ਕੇ ਅਸੀਂ ਚਲਾਨ ਕੱਟ ਕੇ, ਚਲਾਨ ਕੱਟਦੇ ਨੇ, ਜਿਹੜਾ ਮੈਸੇਜ ਹੈ ਉਹਨਾਂ ਦੇ ਫੋਨ ਤੇ ਚੱਲ ਜਾਂਦਾ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਸ਼ਹਿਰ ਵਾਸੀਆਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਜਿਸ ਤਰ੍ਹਾਂ ਇਹ ਵੱਢੇ ਹੋਏ ਮੋਟਰਸਾਈਕਲ ਨੇ, ਇਹਨਾਂ ਦਾ ਕੋਈ ਹੱਲ ਨਹੀਂ ਹੈਗਾ। ਜਿੰਨੀਆਂ ਵਾਰਦਾਤਾਂ ਹੁੰਦੀਆਂ ਨੇ, ਇਹੋ ਜਿਹੇ ਵੱਢੇ ਹੋਏ ਮੋਟਰਸਾਈਕਲਾਂ ਦੀ ਹੁੰਦੀਆਂ ਨੇ। ਪਿੱਛੇ ਜਿਹੇ ਇੱਕ ਤੁਸੀਂ ਵੇਖਿਆ ਹੋਣਾ ਵੀ ਪੁਲ ਤੇ ਇੱਕ ਪਰਮਜੀਤ ਸਿੰਘ ਨਾਂ ਦਾ ਕਾਂਗੇ ਪਿੰਡ ਦਾ, ਉਹਦੇ ਕੋਲੋਂ ਉਹਦਾ ਪਰਸ ਖੋਹ ਕੇ ਲੈ ਗਏ। ਸਪਲੈਂਡਰ ਮੋਟਰਸਾਈਕਲ ਸੀ ਜਿਹਦੇ ਪਿੱਛੋਂ ਵੱਢਿਆ ਹੋਇਆ ਸੀ ਤੇ ਅੱਗੇ ਉਹਦਾ ਕੋਈ ਨੰਬਰ ਨਹੀਂ ਸੀ।
ਸਰ, ਫੈਂਸੀ ਨੰਬਰ ਪਲੇਟਾਂ ਦਾ ਕੀ ਹੈ?
ਫੈਂਸੀ ਨੰਬਰ 'ਤੇ ਅਸੀਂ ਸ਼ਹਿਰ ਨਿਵਾਸੀਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਇਹੋ ਹੀ ਅਪੀਲ ਕਰਦੇ ਹਾਂ ਕਿ ਆਪਣੇ ਜਿਹੜੇ ਵਹੀਕਲ ਨੇ ਉਹਨਾਂ ਨੂੰ ਸਰਕਾਰੀ ਨੰਬਰ ਪਲੇਟਾਂ ਲਗਾਓ। ਸਰਕਾਰੀ ਨੰਬਰ ਪਲੇਟਾਂ ਲਾਉਣ ਦੇ ਨਾਲ ਜੇਕਰ ਆਪਾਂ ਕਿਸੇ ਵੀ ਵਹੀਕਲ ਦੇ ਨੂੰ ਟਰੇਸ ਕਰਨਾ ਹੈ ਤੇ ਟਰੇਸ ਕਰਨਾ ਬਹੁਤ ਸੌਖਾ ਹੋ ਜਾਂਦਾ ਹੈ। ਤੇ ਜੇ ਨਹੀਂ, ਇੱਕ ਦੋ ਵਾਰ ਆਪਾਂ ਕਈ ਵਾਰ ਪਹਿਲਾਂ ਵੀ ਆਪਾਂ ਲਾਈਵ ਹੋ ਚੁੱਕੇ ਹਾਂ, ਜੇਕਰ ਫਿਰ ਵੀ ਲੋਕ ਜਿਹੜੇ ਨਹੀਂ ਸਰਕਾਰੀ ਨੰਬਰ ਪਲੇਟਾਂ ਲਾਉਂਦੇ ਤੇ ਫਿਰ ਆਪਾਂ ਇਹਨਾਂ ਦੇ ਚਲਾਨ ਜਿਹੜੇ ਤਕਰੀਬਨ ਆਪਾਂ ਕਰੀ ਜਾਂਦੇ ਆ ਜੀ। ਜੇ ਨਹੀਂ ਲਾਉਣਗੇ ਫਿਰ ਆਪਾਂ ਕਰੀ ਜਾਵਾਂਗੇ।
ਹੁਣ ਇਹੋ ਜਿਹੀ ਵਹੀਕਲਾਂ ਕਿਹੜੀ ਕਾਰਵਾਈ ਕੀਤੀ ਜਾਏਗੀ?
ਕਿੰਨੇ ਦਾ ਚਲਾਨ ਹੈ ਇਸ private number plate?
ਇਹਦਾ ਜਿਹੜਾ ਹੈ ਜੀ Private number plate ਦਾ 2000 ਰੁਪਏ ਦਾ ਜੀ।
2000 ਰੁਪਏ।
2000 ਰੁਪਏ ਦਾ।
ਹੁਣ ਇਹੋ ਜਿਹੀ ਵਹੀਕਲਾਂ ਦੀ ਕਿਹੋ ਜਿਹੀ ਕਾਰਵਾਈ ਕੀਤੀ ਹੈ?
ਇਹ ਵਹੀਕਲ ਜਿਹੜੇ ਜੀ ਆਪਾਂ ਟਰੇਸ ਕਰ ਰਹੇ ਆ, ਜੇ ਟਰੇਸ ਕਰਨ ਤੇ ਆਪਾਂ ਨੂੰ ਪਤਾ ਲੱਗ ਜਾਂਦਾ ਹੈ ਵੀ ਇਹ ਜਿਹੜਾ ਅਸਲ ਇਹਨਾਂ ਦਾ ਮਾਲਕ ਕੌਣ ਹੈ ਤੇ ਠੀਕ ਹੈ, ਨਹੀਂ ਤਾਂ ਫਿਰ ਜਿਹੜੇ ਜੀ ਇਹਨਾਂ ਨੂੰ ਆਪਾਂ ਸਿਟੀ ਥਾਣੇ ਦੇ ਵਿੱਚ ਆਪਣੇ ਮਹਿਕਮਾ ਪੁਲਿਸ ਵੱਲੋਂ 102 CRPC ਤਹਿਤ ਇਹਨੂੰ ਨਾ ਬਿਨਾਂ ਲਵਾਰਸ, ਜਿਹਨੂੰ ਆਪਾਂ ਕਹਿੰਦੇ ਹਾਂ ਜੀ, ਲਵਾਰਸ ਦੇ ਤੌਰ ਤੇ ਇਹਨੂੰ ਬੰਦ ਕੀਤਾ ਜਾਂਦਾ ਹੈ।